ਅਡਜਰ ਸੋਦਕ ਚੋਗਰੂ ਫੜਿਆ ਵਾ ਤੁਸੀਂ ਜੀ ਸਾ ਉਹਦੇ ਬਾਰੇ ਕੀ ਜਾਣਕਾਰੀ ਜੀ ਜਿਵੇਂ ਕਿ ਕੱਲ 350 ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਮਛਵੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਬਰੋ ਔਰਤਾਂ ਦਾ ਇੱਥੇ ਸਰਗਰਮ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਦੇ ਵਿੱਚ ਸਾਨੂੰ ਦੋਸ਼ਕਾਂ ਤਾਂ ਜਿਹੜੀਆਂ ਮਿਲੀਆਂ ਸੀ ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ ਉਹ ਚੋਰੀ ਹੋ ਗਈਆਂ ਸੀਗਾ ਫਿਰ ਇਹਦੀ ਮਨਜੋਬ ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਿਆਂ ਨੂੰ ਦੱਸੀ ਗਈ ਜਿਵੇਂ ਕਿ ਮਨਜੋਬ ਐਸਐਸਪੀ ਸਾਹਿਬ ਪੁਰਸ ਜ਼ਿਲ੍ਹਾ ਕੰਨਾ ਦੇ ਦਿਆਂ ਨੂੰ ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਜਾਂ ਡੀਐਸਪੀ ਸਾਹਿਬ ਵੱਲੋਂ ਡੀਐਸਪੀ ਸੰਬਰਾੜਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ 12 ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ ਇਹਦਾ ਕੋਈ ਪਹਿਲਾਂ ਵੀ ਪਰਚਾ ਦਰਜ ਜੀ ਬਿਲਕੁਲ ਜੀ ਇੰਨਾ ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਪ ਨਾਲ ਜ਼ਿਆਦਾ ਸੰਬੰਧਿਤ ਰੱਖਦੀਆਂ ਜ਼ਿਲ੍ਹੇ ਨਾਲ ਤੂਰੀ ਤੋਂ ਨੇ ਭਵਾਨੀਗੜ੍ਹ ਦੀਆਂ ਨੇ ਜੀ ਅਡਡ ਉਹਨਾਂ ਜ਼ਿਲ੍ਹੇ ਦੇ ਵਿੱਚ ਹੈਗੀਆਂ ਨੇ ਪਟਿਆਲੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮਕਦਮੇ ਵਿੱਚ ਦਰਜ ਨੇ ਜੀ 10 ਪਲੱਸ ਕਈਆਂ ਤੇ ਪਰਚੇ ਦਰਜ ਨੇ ਜੀ ਇਹਨਾਂ ਨੂੰ ਦਰਜ ਵਿੱਚ ਪੇਸ਼ ਕੀਤਾ ਗਿਆ ਜੀ ਬਿਲਕੁਲ ਸਰ ਜੀ ਅੱਜ ਅਸੀਂ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਨਡ ਲਿਆ ਗਿਆ ਜੀ ਠੀਕ ਇਹ ਦੂਜੀ ਫਿਲਹਾਲ ਕੰਮੀ ਹੋਈ ਹੈ ਜੀ ਉਹ ਜਲਦੀ ਪਈ ਤਫਰੀਜ਼ ਜੀ ਉਹ ਹੋਜੂਗੀ ਰਿਮਾਨਡ ਤੋਂ ਬਾਅਦ ਜਰੂਰ ਹੋਜੂਗੀ ਜੀ